ਕਹਿੰਦੇ ਨੇ ਕਿ ਪਿਓ ਤੇ ਧੀ ਦਾ ਰਿਸ਼ਤਾ ਇੰਨਾ ਮਜ਼ਬੂਤ ਹੁੰਦਾ ਕਿ ਜੇਕਰ ਨਸੀਬ ਮੁੱਲ ਮਿਲਦੇ ਹੋਣ ਤਾਂ ਪਿਓ ਆਪਣੇ ਆਪ ਨੂੰ ਵੀ ਵੇਚ ਕੇ ਨਸੀਬ ਆਪਣੀ ਧੀ ਦੇ ਲੇਖੇ ਲਾ ਦੇਵੇ। ਪਰ ਸੋਚੋ, ਜੇਕਰ ਕਿਸੇ ਧੀ ਦਾ ਪਿਤਾ ਛੋਟੀ ਉਮਰ ਦੇ ਵਿੱਚ ਹੀ ਉਸਦੇ ਕੋਲੋਂ ਦੂਰ ਹੋ ਜਾਵੇ, ਇਸ ਦੁਨੀਆ ਨੂੰ ਅਲਵਿਦਾ ਆਖ ਜਾਵੇ, ਤਾਂ ਉਸ ਧੀ ਦੇ ਉੱਪਰ ਕੀ ਬੀਤ ਰਹੀ ਹੋਏਗੀ। ਅਜਿਹਾ ਹੀ ਕੁਝ ਵਾਪਰਿਆ ਹੈ ਇਸ ਪਰਿਵਾਰ ਦੇ ਨਾਲ। ਤਿੰਨ ਧੀਆਂ ਨੇ ਜਿਨ੍ਹਾਂ ਦੀ ਉਮਰ ਵੀ ਅਜੇ ਬਹੁਤ ਛੋਟੀ ਹੈ ਤੇ ਇੱਕ ਬਜ਼ੁਰਗ ਦਾਦਾ ਤੇ ਇੱਕ ਉਹਨਾਂ ਦੀ ਮਾਤਾ ਜੀ। ਪਰ ਸੋਚੋ ਹੁਣ ਇਸ ਘਰ ਦੇ ਵਿੱਚ ਜਿਸ 'ਚ ਕੋਈ ਕਮਾਉਣ ਵਾਲਾ ਹੀ ਨਹੀਂ ਰਿਹਾ ਤਾਂ ਉਸ ਘਰ ਦੇ ਹਾਲਾਤ ਕੀ ਬਣੇ ਹੋਣਗੇ। ਧੀਆਂ ਪੜ੍ਹ ਲਿਖ ਕੇ ਅਫਸਰ ਬਣਨਾ ਚਾਹੁੰਦੀਆਂ ਨੇ, ਪਰ ਘਰ ਦੇ ਹਾਲਾਤ ਇਹ ਨੇ ਕਿ ਰੋਟੀ ਤੱਕ ਖਾਣ ਲਈ ਹੁਣ ਘਰ 'ਚ ਆਟਾ ਨਹੀਂ ਬਚਿਆ ਤੇ ਇਹ ਬਜ਼ੁਰਗ ਦਾਦਾ ਹੁਣ ਗੁਹਾਰ ਲਗਾ ਰਿਹਾ ਵਾ ਲੋਕਾਂ ਤੋਂ ਕਿ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਉਹਨਾਂ ਦਾ ਘਰ ਪਰਿਵਾਰ ਸਹੀ ਚੱਲ ਸਕੇ ਤੇ ਉਹ ਆਪਣੀਆਂ ਇਹਨਾਂ ਪੋਤੀਆਂ ਨੂੰ ਪੜ੍ਹਾ ਸਕਣ ਤੇ ਉਹਨਾਂ ਨੂੰ ਚੰਗੇ ਅਫਸਰ ਬਣਾ ਸਕਣ। ਤਾਂ ਦੱਸ ਦਈਏ ਕਿ ਇਹ ਮਾਮਲਾ ਸੰਗਰੂਰ ਦੇ ਪਿੰਡ ਬਲਦ ਕਲਾਂ ਤੋਂ ਸਾਹਮਣੇ ਆਇਆ, ਜਿੱਥੇ ਕੁਝ ਸਮਾਂ ਪਹਿਲਾਂ ਇਹਨਾਂ ਤਿੰਨ ਧੀਆਂ ਦੇ ਪਿਤਾ ਦੀ ਇੱਕ ਹਾਦਸੇ ਦੇ ਵਿੱਚ ਮੌਤ ਹੋ ਗਈ। ਦੱਸ ਦਈਏ ਕਿ ਇਹਨਾਂ ਦਾ ਪਿਤਾ ਮਜ਼ਦੂਰੀ ਕਰਦਾ ਸੀ ਅਤੇ ਇੱਕ ਦਿਨ ਜਦੋਂ ਲੈਂਟਰ ਢਾਹੁਣ ਦੇ ਲਈ ਗਏ ਸਨ ਤਾਂ ਉਸ ਦੌਰਾਨ ਮਲਬਾ ਉਹਨਾਂ ਦੇ ਉੱਪਰ ਡਿੱਗ ਜਾਂਦਾ, ਜਿਸ ਤੋਂ ਬਾਅਦ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਹੁਣ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਹੀ ਨਹੀਂ ਰਿਹਾ, ਜਿਸ ਕਾਰਨ ਪਰਿਵਾਰ ਆਰਥਿਕ ਹਾਲਾਤਾਂ ਦੇ ਨਾਲ ਜੂਝ ਰਿਹਾ ਤੇ ਦਾਦੇ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਹੁਣ ਤਾਂ ਖਾਣ ਦੇ ਲਈ ਆਟਾ ਵੀ ਨਹੀਂ ਬਚਿਆ। ਕੁਝ ਸਮਾਂ ਪਹਿਲਾਂ ਰਿਸ਼ਤੇਦਾਰਾਂ ਤੋਂ ਪੈਸੇ ਫੜੇ ਸੀ, ਉਹ ਵੀ ਮੁੱਕ ਗਏ ਨੇ ਤੇ ਹੁਣ ਨਾ ਤਾਂ ਘਰ 'ਚ ਕੋਈ ਕਮਾਉਣ ਵਾਲਾ ਤੇ ਨਾ ਹੀ ਅੱਗੇ ਦਾ ਕੋਈ ਸਹਾਰਾ ਦਿਸ ਰਿਹਾ। ਉੱਥੇ ਹੀ ਉਹਨਾਂ ਕਿਹਾ ਕਿ ਜੇਕਰ ਕੋਈ ਦਾਨੀ ਵੀਰ ਸਾਡੀ ਸਹਾਇਤਾ ਕਰ ਦੇਵੇ ਤਾਂ ਸਾਡਾ ਗੁਜ਼ਾਰਾ ਸੌਖਾ ਹੋ ਜਾਵੇਗਾ ਤੇ ਇਹ ਧੀਆਂ ਪੜ੍ਹ ਲਿਖ ਕੇ ਅਫਸਰ ਬਣ ਜਾਣਗੀਆਂ। ਉੱਥੇ ਹੀ ਘਰ ਦੇ ਹਾਲਾਤਾਂ ਬਾਰੇ ਜਦੋਂ ਬੱਚਿਆਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੇ ਦਾਦਾ ਜੀ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕੀ ਕਹਿਣਾ ਸੀ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਬੱਚੇ, ਕੀ ਨਾਮ ਹੈ ਆਪਣਾ?
ਮੇਰਾ ਜੀ ਗੁਰਸੀਰਤ ਕੌਰ ਆ।
ਕਿਹੜਾ ਪਿੰਡ ਹੈਗਾ?
ਬਲਦ ਕਲਾਂ।
ਅਹ ਕੀ ਹੋਇਆ ਸੀਗਾ ਅ, ਬੇਟੇ ਤੁਹਾਡੇ ਡੈਡੀ ਦੇ ਨਾਲ?
ਉਹਨਾਂ ਦੇ ਉਲਟੇ ਉੱਤੇ ਹੀ ਲੈਂਟਰ ਡਿੱਗ ਗਿਆ ਸੀ।
ਹੂੰ ਕਿੰਨਾ ਸਮਾਂ ਹੋ ਗਿਆ?
ਹੂੰ ਢਾਈ ਤਿੰਨ ਮਹੀਨੇ ਹੋ ਗਏ।
ਹੂੰ ਹੂੰ ਡੈਡੀ ਦੀ ਯਾਦ ਆਉਂਦੀ ਹੈ ਹੁਣ ਤੁਹਾਨੂੰ?
ਹਾਂਜੀ।
ਹੂੰ ਕੀ ਕੀ ਗੱਲਾਂ ਯਾਦ ਨੇ ਜੀ?
ਬਹੁਤ ਸਾਰੀਆਂ ਨਹੀਂ ਹੈ।
ਹੂੰ ਕੀ ਕੀ ਕਰਦੇ ਹੁੰਦੇ ਸੀ ਡੈਡੀ ਨਾਲ?
ਅਸੀਂ ਡੈਡੀ ਨਾਲ ਖੇਡਦੇ ਹੁੰਦੇ ਸੀਗੇ।
ਹੂੰ
ਜਦ ਅਸੀਂ ਸਕੂਲੋਂ ਆਉਂਦੇ ਉਦੋਂ ਖੇਡਦੇ ਹੁੰਦੇ ਸੀਗੇ। ਜਦ ਉਹ ਕੰਮ ਤੋਂ ਆਉਂਦੇ ਆਥਣ ਵੇਲੇ, ਅਸੀਂ ਉਹਨਾਂ ਦੇ ਕੋਲ ਨਾ ਭੱਜ ਕੇ ਜਾਂਦੇ ਸੀਗੇ।
ਹੂੰ ਹੂੰ ਤਾਂ ਹੁਣ ਹੁਣ ਕਿੰਨੀ ਕਲਾਸ 'ਚ ਪੜ੍ਹਦੇ ਹੋ?
ਮ ਅਸੀਂ ਹੁਣ ਪੰਜਵੀਂ 'ਚ ਪੜ੍ਹਦੇ ਹਾਂ।
ਕੀ ਬਣਨਾ ਵੱਡੇ ਹੋ ਕੇ?
ਸਾਨੂੰ ਅਫਸਰ ਬਣਨਾ ਗਾ।
ਬਣ ਜਾਓਗੇ ਪੜ੍ਹ ਕੇ? ਕਿੰਨੀ ਕੁ ਲੱਗਦਾ ਕਿੰਨ ਕਿੰਨੇ ਤੱਕ ਪੜ੍ਹਨਾ ਹੈ?
ਬਸ ਜੀ, ਸਾਡਾ ਡੈਡੀ ਸਾਨੂੰ ਆਸਰਾ ਦਿੰਦਾ ਰਹੇ, ਅਸੀਂ ਸੁਪਨਿਆਂ ਦੇ ਵਿੱਚ ਬਣ ਜਾਗੇ।
ਹੂੰ ਬਣ ਜਾਓਗੇ?
ਹਾਂਜੀ।
ਬਾਪੂ ਜੀ, ਕੀ ਨਾਮ ਹੈ ਜੀ?
ਸੁਰਜਣ ਸਿੰਘ ਹੈ ਜੀ ਮੇਰਾ ਨਾਮ, ਪਿੰਡ ਬਾਲਦ ਕਲਾਂ ਹੈ ਜੀ।
ਕਿਹੜਾ ਪਿੰਡ ਹੈ ਜੀ? ਅ, ਬਾਪੂ ਜੀ, ਕੀ ਘਟਨਾ ਜਿਹੜੀ ਪਰਿਵਾਰ ਨਾਲ ਵਾਪਰੀ ਸੀ ਤੁਹਾਡੇ?
ਘਟਨਾ ਤਾਂ ਜੀ ਪਹਿਲਾਂ ਤਾਂ ਮੇਰਾ ਚੂਲਾ ਟੁੱਟ ਗਿਆ ਤੀ ਜੀ।
ਹੂੰ।
ਆਹ ਜਿਹੜਾ ਸਾਲ ਚੱਲਦਾ ਪਹਿਲੇ ਦਿਨ ਮੱਥਾ ਟੇਕਣ ਗਏ ਤੇ ਮੈਂ ਮੇਰੀ ਪੋਤੀ ਛੋਟੀ, ਇਹਨਾਂ ਦਾ ਪੈਰ ਫਸ ਗਿਆ ਮਗਰਲੇ ਗਜਾਂ 'ਚ।
ਹੂੰ। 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 ਹੂੰ।
ਮੇਰੇ ਤੋਂ ਸਮਿਆ ਨਹੀਂ ਗਿਆ, ਇੱਕਦਮ ਮੈਂ ਬ੍ਰੇਕ ਲਾ ਲਏ, ਮੈਂ ਗਿਰ ਗਿਆ ਜੀ ਇਸੇ ਪਾਸੇ, ਸੱਜੇ ਪਾਸੇ ਗਿਰ ਗਿਆ, ਨਾਲ ਦੀ ਨਾਲ ਮੇਰਾ ਚੂਲਾ ਟੁੱਟ ਗਿਆ।
ਹੂੰ। ਹੂੰ।
ਉੱਥੋਂ ਫਿਰ ਸਾਨੂੰ ਜ਼ਿਮੀਂਦਾਰ ਛੱਡ ਕੇ ਗਏ ਨੇ ਘਰੇ।
ਠੀਕ ਹੈ।
ਹਾਂ।
ਤਾਂ ਫਿਰ ਇਹਦੇ ਬਾਅਦ ਬੇਟੇ ਨਾਲ ਕੀ ਘਟਨਾ ਵਾਪਰੀ ਹੈ?
ਬੇਟਾ ਤਾਂ ਜੀ ਦਿਹਾੜੀ ਗਿਆ ਤੀ ਪਿੰਡ ਮਾਝੀ,
ਹੂੰ। ਹੂੰ।
ਉੱਥੇ ਲੈਂਟਰ ਤੀ, ਕੋਠਾ ਢਾਉਣਾ ਤੀ ਪੁਰਾਣਾ।
ਹੂੰ।
ਉਹਨਾਂ ਨੇ ਜਾ ਕੇ ਆਪਣਾ ਮਜ਼ਦੂਰ ਨੇ ਕੰਮ ਕਰਨਾ ਹੀ ਹੁੰਦਾ, ਉਹਨੇ ਟੁੱਟ ਛੇੜੀ ਕੋਈ, ਲੈਂਟਰ ਉਹਦੇ ਉੱਤੇ ਗਿਰ ਗਿਆ ਜੀ।
ਹੂੰ।
ਉਹ ਤਾਂ ਉੱਥੇ ਹੀ ਦਬ ਗਿਆ ਨਾ, ਉਹਦੀ ਬੇਬਸੀ ਹੋ ਗਈ।
ਹੂੰ।
ਲੈਂਟਰ ਕਿੱਥੇ ਚੜ੍ਹਦਾ ਹੁੰਦਾ ਜੀ ਬੰਦੇ ਨੂੰ, ਬਾਹਲਾ ਭਾਰੀ ਸੀ ਲੈਂਟਰ।
ਹੂੰ। ਹੂੰ। ਤਾਂ ਹੁਣ ਪਰਿਵਾਰ 'ਚ ਕੌਣ ਕੌਣ ਬਚਿਆ ਹੈਗਾ?
ਪਰਿਵਾਰ ਵਿੱਚ ਤਾਂ ਜੀ ਹੁਣ ਤਿੰਨ ਬੇਟੀਆਂ ਨੇ, ਮੈਂ ਹਾਂ ਸੁਰਜਣ ਸਿੰਘ ਜਾਂ ਮੇਰੀ ਨੂੰਹ ਹੈ ਜੀ।
ਹੂੰ। ਖਰ ਖਰਚਾ ਕਿਵੇਂ ਚੱਲਦਾ ਘਰ ਦਾ?
ਪੰਜ ਪੰਜ ਖਰਚਾ ਤਾਂ ਜੀ ਅਸੀਂ ਰਿਸ਼ਤੇਦਾਰਾਂ ਤੋਂ ਪੈਸੇ ਫੜੇ ਤੇ ਸੌਦਾ ਲਿਆਂਦਾ, ਕੁਛ ਉਹਦੇ ਵਿੱਚੋਂ ਕਿਤਾਬਾਂ ਨੂੰ ਪੈਸੇ ਰੱਖ ਲਏ ਤੇ ਪੈਨਸ਼ਨ ਜਿਹੜੀ ਆਉਂਦੀ ਹੈ ਜਵਾਕਾਂ ਨੂੰ ਤੜਕੀ ਇੱਕ ਦੂਏ ਤੀਏ ਦਿਨ ਮੰਗ ਲੈਂਦੇ ਨੇ।
ਹੂੰ। ਹੂੰ। ਹੂੰ।
ਉਹ ਹੁਣ ਸਾਡਾ ਸੌਦਾ ਵੀ ਲਵੇ ਲੱਗ ਗਿਆ, ਦੋ ਚਾਰ ਦਿਨਾਂ ਦਾ ਰਹਿੰਦਾ, ਕਾਪੀਆਂ ਵਾਲੇ ਪੈਸੇ ਹੀ ਮੁੱਕ ਗਏ, ਸੌ ਪੰਜਾਹ ਹੀ ਰਹਿੰਦਾ ਉਹ ਕਰੇ ਨੂੰਹ ਕੋਲੇ।
ਹੂੰ। ਹੂੰ। ਹੂੰ।
ਹੁਣ ਸਾਡੇ ਕੋਲ ਹੈ ਹੀ ਨਹੀਂ ਜੀ ਕੁਛ, ਅਸੀਂ ਖਾਲੀ ਖਾਲੀ ਵਾਂਗੂ ਹਾਂ ਜੀ ਹੁਣ ਬਸ।
ਹੂੰ। ਤਾਂ ਅਪੀਲ ਕੀ ਕਰਦੇ ਹੋ?
ਅਪੀਲ ਸਾਡੀ ਕੋਈ ਮਦਦ ਕਰੇ ਜੀ ਵਿਚਾਰਾ ਕੋਈ ਰੱਬ ਦਾ ਪਿਆਰਾ, ਸਾਡਾ ਮੇਰੇ ਬੱਚਿਆਂ ਦਾ ਕੁਛ ਹੋ ਜੂਗਾ, ਪੜ੍ਹ ਲੈਣਗੇ, ਪੜ੍ਹਾ ਦਾਂਗੇ, ਢਿੱਡ ਭਰਕੇ ਰੋਟੀ ਖਾ ਲਿਆ ਕਰਨਗੇ, ਮਦਦ ਕਰੇ ਕੋਈ ਬੰਦਾ।
ਹੂੰ। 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 ਚੁੱਲ੍ਹਾ ਕਿਵੇਂ ਚੱਲਦਾ ਹੁਣ ਘਰ ਦਾ ਫਿਰ?
ਚੁੱਲ੍ਹਾ ਤਾਂ ਜੀ ਫਿਰ ਔਖਾ ਹੀ ਚੱਲਦਾ ਹੁਣ, ਉਹੀ ਜਿਵੇਂ ਫੜੇ ਤੇ ਪੈਸੇ ਰਿਸ਼ਤੇਦਾਰਾਂ ਤੋਂ, ਉਹਨਾਂ ਉਸੇ ਸੌਦੇ ਨਾਲ ਚੁੱਲ੍ਹਾ ਅਸੀਂ ਜਗਾ ਰਹੇ ਹਾਂ।
ਹੂੰ।
ਚੁੱਲ੍ਹਾ ਠੰਡੀ ਪਿਆ ਹੁਣ, ਔਖਾ ਹੀ ਆ ਹੁਣ ਸਾਨੂੰ, ਬਸ ਢਿੱਡ ਭਰਕੇ ਰੋਟੀ ਖਾ ਨਹੀਂ ਸਕਦੇ, ਰਾਸ਼ਨ ਕੰਨੀ ਔਖੇ ਹਾਂ ਅਸੀਂ ਤਾਂ ਜੀ ਹੁਣ।
ਹੂੰ। ਹੂੰ।